ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਜੀ ਨਿਊ ਡਿਜ਼ਾਈਨ ਲੈ ਕੇ ਆਏ ਹਾਂ। ਇਹ ਆਪਾਂ ਨੇ ਫੋਰ ਸੂਟ ਵਰਕ ਕੀਤੇ ਨੇ, ਇਹ ਵਾਲੇ ਫੋਰ ਸੂਟ ਵਰਕ ਕੀਤੇ ਨੇ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਐਂਡ ਇਹਨਾਂ ਦੀ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਝ ਆਪਾਂ ਜਿਹੜਾ ਮੈਂਸ਼ਨ ਕਰਾਂਗੇ ਜੀ। ਸੋ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹੋ, ਠੀਕ ਹੈ? ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜਾ ਕੋਈ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਮੈਨੂੰ ਸਕਰੀਨਸ਼ਾਟ ਸੈਂਡ ਕਰੂਗਾ, ਉਹਨੂੰ ਜਿਹੜਾ ਆਪਾਂ ਪ੍ਰਾਈਸ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ, ਉਹਦੇ ਨਾਲੋਂ ਡਿਸਕਾਊਂਟ ਜਿਹੜਾ ਦਿੱਤਾ ਜਾਊਗਾ ਜੀ। ਸ਼ੇਅਰ ਕਰਨ ਤੋਂ ਬਾਅਦ ਸਕਰੀਨਸ਼ਾਟ ਨਾਲ ਸੈਂਡ ਕਰਨਾ ਜ਼ਰੂਰੀ ਹੈ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਗਾ, ਪਸ਼ਮੀਨਾ ਫੈਬਰਿਕ ਦੇ ਉੱਪਰ ਰੈਡੀ ਕੀਤਾ ਜੀ। ਇਹ ਵਾਲੇ ਸਾਰੇ ਸੂਟ ਨੇ ਜਿਹੜੇ ਆਪਾਂ ਨੇ ਅਲੱਗ-ਅਲੱਗ ਸਟੱਫ ਦੇ ਉੱਪਰ ਰੈਡੀ ਕੀਤੇ ਨੇ। ਇਹ ਆਪਾਂ ਨੇ ਰਾਮਟੈਕਸ ਦੇ ਪਸ਼ਮੀਨਾ ਫੈਬਰਿਕ ਦੇ ਉੱਪਰ ਰੈਡੀ ਕੀਤਾ। ਔਰੇਂਜ ਕਲਰ ਦਾ ਸੂਟ ਆ, ਦੋਨੋਂ ਸਾਈਡ ਤੇ ਪੈਨਲ ਬਣਦੇ ਨੇ, ਨੀਚੇ ਇਹ ਵਾਲਾ ਵਰਕ ਹੋਇਆ ਹੋਇਆ, ਉੱਪਰ ਨੂੰ ਆ ਪੈਨਲ ਜਾਂਦੇ ਨੇ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਆ ਜਿਹੜਾ ਕਰਵਾ ਸਕਦੇ ਹੋ। ਇਹ ਵਾਲਾ ਜਿਹੜਾ ਆ ਗਿਆ ਜੀ ਨੈਕ ਦਾ ਡਿਜ਼ਾਈਨ ਆ ਗਿਆ, ਬਹੁਤ ਹੀ ਪਿਆਰਾ ਬਣ ਕੇ ਜਿਹੜਾ ਨੈਕ ਦਾ ਡਿਜ਼ਾਈਨ ਹੋਇਆ ਹੋਇਆ। ਇਹਦੀਆਂ ਬਾਹਾਂ ਦੇ ਉੱਪਰ ਵੀ ਜਿਹੜਾ ਆਪਾਂ ਨੇ ਕੰਮ ਕੀਤਾ ਹੋਇਆ ਜੀ। ਬਾਹਾਂ ਦਾ ਕੰਮ ਵੀ ਮੈਂ ਦਿਖਾ ਦਿਖਾ ਦਿੰਦੀ ਹਾਂ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਨੇ ਇਹ ਆ ਗਈਆਂ ਬਾਹਾਂ ਜੀ। ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ, ਬਹੁਤ ਸਾਫ਼ ਸੁਥਰਾ ਕੰਮ ਕੀਤਾ, ਤੁਸੀਂ ਦੇਖ ਸਕਦੇ ਹੋਗੇ। ਇਹ ਆ ਗਈਆਂ ਬਾਹਾਂ। ਇਹ ਆਪਣੇ ਰਾਮਟੈਕਸ ਪਸ਼ਮੀਨੇ ਦੇ ਉੱਪਰ ਜਿਹੜਾ ਇਹ ਵਾਲਾ ਵਰਕ ਕੀਤਾ ਜੀ। ਅਲੱਗ-ਅਲੱਗ ਸਟੱਫ ਦੇ ਉੱਪਰ ਅਲੱਗ-ਅਲੱਗ ਪ੍ਰਾਈਜ਼ ਹੈ। ਸੋ ਜਿਹੜਾ ਆਪਣੇ ਰਾਮਟੈਕਸ ਦੇ ਉੱਪਰ ਕੀਤਾ ਗਾ, ਇਹਦਾ ਪ੍ਰਾਈਸ ਜਿਹੜਾ ਹੈਗਾ ਜੀ ਪੰਦਰਾਂ ਸੌ ਰੁਪਏ ਦੇ ਵਿੱਚ ਆਪਾਂ ਨੇ ਕਸਟਮਰ ਨੂੰ ਰੈਡੀ ਕਰਕੇ ਦਿੱਤਾ ਗਾ ਇਹ ਵਾਲਾ ਸੂਟ। ਇੱਕ ਇਹਦੇ ਵਿੱਚ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਜੀ, ਇਹ ਸੇਮ ਐਜ਼ ਮਾਡਲ ਵਾਲਾ ਰੈਡੀ ਕੀਤਾ, ਮਾਡਲ ਪਿਕ ਵਾਲਾ ਰੈਡੀ ਕੀਤਾ ਗਾ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਰੈਡੀ ਕੀਤਾ ਜੀ, ਇਹ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ, ਇਹ ਵੀ ਪਸ਼ਮੀਨਾ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇੱਕ ਇਹਦੇ ਵਿੱਚ ਇਹ ਵਾਲਾ ਆ ਗਿਆ ਕਲਰ, ਇਹ ਸੈਮੀ ਕਰੇਵ ਦੇ ਉੱਪਰ ਆ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਇਹ ਆਪਣੇ ਚਾਰੋਂ ਸੂਟ ਜਿਹੜੇ ਰੈਡੀ ਕੀਤੇ ਨੇ, ਆਪਣੀਆਂ ਖੁਦ ਦੀਆਂ ਮਸ਼ੀਨਾਂ ਤੇ ਆਪਾਂ ਰੈਡੀ ਕਰਦੇ ਹਾਂ ਵੀਰੇ। ਇਹ ਵਾਲੇ ਚਾਰੋਂ ਸੂਟ ਆਪਣੇ ਰੈਡੀ ਕੀਤੇ ਨੇ। ਅਗਰ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਹੀ ਸੇਮ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਕਿਉਂਕਿ ਜਿਹੜਾ ਅਸੀਂ ਕਸਟਮਰ ਨੇ ਸਾਨੂੰ ਡਿਜ਼ਾਈਨ ਭੇਜਿਆ ਸੀ, ਉਹਦੇ ਵਿੱਚ ਉਹਨਾਂ ਨੇ ਦੋ ਕਲਰ ਹੀ ਕਿਹਾ ਸੀ, ਇਸ ਲਈ ਆਪਾਂ ਨੇ ਜਿਹੜਾ ਟੂ ਕਲਰ ਯੂਜ਼ ਕੀਤੇ ਆ। ਤੁਸੀਂ ਜਿੰਨੇ ਮਰਜ਼ੀ ਕਲਰ ਜਿਹੜੇ ਇਹ ਵਾਲੇ ਲਗਵਾ ਕੇ ਵਰਕ ਨੂੰ ਕਰਵਾ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਅਗਰ ਵੀਡੀਓ ਵਧੀਆ ਲੱਗੀ। ਕਿਸੇ ਵੀ ਵਰਕ ਦਾ ਤੁਸੀਂ ਪ੍ਰਾਈਸ ਕਨਫਰਮ ਕਰਨ ਲਈ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਅਗਰ ਇਹਨਾਂ ਚੋਂ ਵੀ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਕੰਟੈਕਟ ਨੰਬਰ ਤੇ ਸੈਂਡ ਕਰ ਸਕਦੇ ਹੋ। Thank you ਜੀ।